ਆਦਮੀ ਪਾਰਟੀ ਜਿੰਦਾਬਾਦ। ਭਗਵੰਤ ਮਾਨ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸਰਦਾਰ ਭਗਵੰਤ ਮਾਨ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਦੀਆਂ ਪਛਤਾਇਆ ਪਛੀ ਪਿਛਲੀਆਂ ਸਰਕਾਰਾਂ ਦਾ ਸੰਤਾਪ ਹੰਢਾਇਆ, ਜੋ ਲੋਕਾਂ ਨੇ ਪਿੱਛੇ ਵੇਖਿਆ। ਕਿਉਂਕਿ ਦੋ ਚੀਜ਼ਾਂ ਹੁੰਦੀਆਂ, ਜਦੋਂ ਪਹਿਲਾਂ ਲੋਕ ਗੁੱਸੇ ਵਿੱਚ ਸੀ ਬਹੁਤ ਜ਼ਿਆਦਾ, ਲੋਕਾਂ ਨੇ ਆਮ ਆਦਮੀ ਪਾਰਟੀ ਲੈ ਕੇ ਆਈ। ਆਮ ਆਦਮੀ ਪਾਰਟੀ ਦਾ ਅੱਜ ਜ਼ਿਮੀਂਦਾਰ ਨੂੰ ਜਿਹਨੂੰ ਮਰਜ਼ੀ ਪੁੱਛ ਲਓ ਪਿੰਡ 'ਚ, ਉਹ ਕਹਿੰਦਾ ਵੀ ਮੋਟਰਾਂ ਭਾਈ ਸਾਨੂੰ ਆਪ ਬੰਦ ਕਰਨੀਆਂ ਪੈਂਦੀਆਂ, ਸਾਨੂੰ ਮੋਟਰ ਬੰਦ ਕਰਨ ਦੀ ਇਸ ਵੇਲੇ ਇਹ ਹਾਲਾਤ ਬਣੇ, ਪਾਣੀ ਵਾਧੂ ਸਾਡੇ ਕੋਲ, ਠੀਕ ਹੈ ਨਾ। ਦੂਸਰਾ ਦੇਖੋ, ਪਹਿਲਾਂ ਹੁੰਦਾ ਸੀ ਵੀ ਕੁਛ ਲੋਕਾਂ ਦਾ ਜਿਹੜਾ ਆ ਬਿਜਲੀ ਦਾ ਬਿੱਲ ਮਾਫ ਹੁੰਦਾ ਸੀ, ਪਰ ਇਹਨਾਂ ਨੇ ਜੇ ਕੀਤਾ ਬਿੱਲ, ਜਿਹੜੇ ਵੀ ਆਮ ਲੋਕ ਆ ਉਹਨਾਂ ਸਭ ਦਾ ਜਿਹੜਾ ਆ ਸਵੇਰੇ ਬਿਜਲੀ ਫ੍ਰੀ ਆ ਸਾਰਿਆਂ ਦੇ ਘਰਾਂ ਦੇ ਵਿੱਚ, ਛੇ ਸੌ ਯੂਨਿਟ ਜਿਹੜਾ ਆ ਉਹ ਫ੍ਰੀ ਆ, ਜਿਹਦੇ ਨਾਲ ਲੋਕਾਂ ਨੂੰ ਜਿਹੜਾ ਆਮ ਲੋਕ, ਕਿਉਂਕਿ ਇਹ ਜ਼ਰੂਰੀ ਨਹੀਂ ਹੁੰਦਾ ਵੀ ਜਿਹੜਾ ਜਿਹੜੇ ਛੋਟੇ ਤਬਕੇ ਦੇ ਲੋਕ ਜਾਂ ਕਹਿ ਕਹਿ ਸਕਦੇ ਆ ਮਜ਼ਦੂਰ ਲੋਕ ਆ, ਉਹੀ ਕਿਤੇ ਵਿਚਾਰੇ ਗਰੀਬ ਹੁੰਦੇ ਆ, ਕਿਸੇ ਵੇਲੇ ਦੂਸਰੇ ਵੀ ਗਰੀਬ ਹੋ ਸਕਦੇ, ਹਾਲਾਤ ਇਹੋ ਜਿਹੇ ਬਣ ਜਾਂਦੇ ਕਿ ਘਰਾਂ ਦੇ ਬਿੱਲ ਵੀ ਨਹੀਂ ਦੇ ਸਕਦੇ ਆਪਾਂ। ਤੇ ਅੱਜ ਉਹ ਜਿਹੜਾ ਆ ਉਹ ਬਿੱਲ ਮਾਫ ਉਹਨਾਂ ਦੇ, ਮੈਨੂੰ ਇਹ ਚੰਗਾ ਲੱਗਿਆ, ਕਿਉਂਕਿ ਆਰਥਿਕ ਤੌਰ 'ਤੇ ਗਰੀਬੀ ਵੇਖੀ ਜਾਵੇ, ਨਾ ਕਿ ਜਾਤੀਵਾਦ ਤੌਰ 'ਤੇ ਗਰੀਬੀ ਦੇਖੀ ਜਾਵੇ, ਉਹ ਇਹ ਬਹੁਤ ਵਧੀਆ ਫੈਸਲਾ ਹੈ। ਅੱਗੇ ਵੀ ਜਿਹੜੇ ਫੈਸਲੇ ਆ ਉਹ ਮੈਨੂੰ ਲੱਗਦਾ ਭਗਵੰਤ ਸਿੰਘ ਮਾਨ ਕੇਜਰੀਵਾਲ ਤੇ ਉਹ ਪੰਜਾਬ ਦੇ ਭਲੇ ਲਈ ਫੈਸਲੇ ਲੈਣਗੇ, ਜਿੰਨੇ ਵੀ ਲੈਣਗੇ, ਕਿਉਂਕਿ ਇੱਕ ਨਹੀਂ ਹੈਗੀਆਂ ਜੇ ਮੈਂ ਗਿਣਾਵਾਂ। ਦੂਸਰਾ ਅਜੇ ਤਿੰਨ ਸਾਲ ਪਏ ਆ, ਕਿਉਂਕਿ ਅਸੀਂ ਦੋ ਸਾਲ ਵੇਖੇ ਆ, ਬੜੇ ਲੋਕੀ ਮੈਂ ਵੇਖਦਾ ਆ ਬੱਚੇ ਕਿਸੇ ਵੇਲੇ ਬਹੁਤ ਰੌਲਾ ਰੱਪਾ ਪਾਉਂਦੇ, ਸਾਨੂੰ ਨੌਕਰੀ ਨਹੀਂ ਮਿਲੀ, ਸਾਨੂੰ ਕੋਈ ਬਿਜ਼ਨਸ ਨਹੀਂ ਮਿਲਿਆ। ਦੇਖੋ ਜਿਹੜਾ ਇੰਨੇ ਚਿਰ ਦਾ ਖਿਲਾਰਾ ਪਿਆ ਉਹਨੂੰ ਸਮੇਟਣਾ ਬਹੁਤ ਸਮਾਂ ਚਾਹੀਦਾ ਉਹਦੇ ਲਈ। ਮੈਂ ਕਹਿਣਾ ਕਿਉਂਕਿ ਬੜਾ ਔਖਾ ਹੁੰਦਾ ਜਦੋਂ ਕਿਸੇ ਦੇ ਘਰ ਦੇ ਵਿੱਚ ਕੋਈ ਇਸੇ ਤਰ੍ਹਾਂ ਹਾਲਾਤ ਬਣ ਗਏ, ਘਰ ਦੇ ਬਣ ਜਾਣ, ਉਹ ਘਰ ਦੇ ਹਾਲਾਤ ਬੜੇ ਸਾਹਮਣੇ ਬੜੇ ਔਖੇ ਹੋ ਜਾਂਦੇ ਆ। ਇਸ ਕਰਕੇ ਜਿਹੜਾ ਪਿਛਲਾ ਇੰਨੇ ਸੱਤਰ ਸਾਲ ਦਾ ਜਿਹੜਾ ਆ ਇਹ ਜਿਹੜਾ ਕਹਿੰਦੇ ਆ ਕਾਟੋ ਤੂੰ ਉੱਤਰ ਤੇ ਮੈਂ ਚੜ੍ਹਾਂ, ਉਹ ਕਹਾਣੀ ਸੀ ਵੀ ਇੱਕ ਚੜ੍ਹ ਗਿਆ ਇੱਕ ਉਤਰ ਗਿਆ, ਤੇ ਉਹ ਕਹਾਣੀ ਖਤਮ ਹੋ ਗਈ ਹੈ। ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ ਆ, ਹੁਣ ਤਾਂ ਜਿਹੜਾ ਲੇਖਾ ਜੋਖਾ ਸ਼ਾਮ ਨੂੰ ਹੋ ਜਾਂਦਾ ਹਰ ਲੀਡਰ ਦਾ, ਹਰ ਵਰਕਰ ਦਾ, ਹਰ ਵਲੰਟੀਅਰ ਦਾ। ਹੁਣ ਹਰ ਵਲੰਟੀਅਰ ਹਰ ਲੀਡਰ ਨੂੰ ਸੋਚ ਕੇ ਚੱਲਣਾ ਪੈਣਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਉਹ ਇਹੋ ਜਿਹੇ ਕਿਰਦਾਰ ਰੱਖੇ, ਇਹੋ ਜਿਹੇ ਕੰਮ ਕਰ ਕਰੇ ਪੰਜਾਬ ਦੇ ਭਲੇ ਲਈ, ਜਿਹੜਾ ਆਉਣ ਵਾਲੇ ਸਮੇਂ 'ਚ ਜਿਹੜੇ ਲੋਕ ਆ ਉਹ ਆਪਣਾ ਫਤਵਾ ਜਿਹੜਾ ਆ ਉਹਦੇ ਹੱਕ ਵਿੱਚ ਦੇਣ। ਅਤੇ ਮੈਨੂੰ ਵੀ ਉਮੀਦ ਆ ਕਿ ਜਿਨ੍ਹਾਂ ਉਮੀਦ ਜਿਸ ਜਿਹਨਾਂ ਦੇ ਨਾਲ ਅਸੀਂ ਮਾਲਵਿੰਦਰ ਸਿੰਘ ਜੀ ਕੰਗ ਜਿਹਨਾਂ ਨਾਲ ਅਸੀਂ ਜੁੜੇ ਹਾਂ, ਵੀ ਇਹ ਇਹਨਾਂ ਉਮੀਦਾਂ 'ਤੇ ਪੂਰੇ ਉਤਰਨਗੇ। ਇਸੇ ਕਰਕੇ ਅਸੀਂ ਇਹਨਾਂ ਦਾ ਸਾਥ ਦੇ ਰਹੇ ਹਾਂ ਤੇ ਆਉਣ ਵਾਲੇ ਸਮੇਂ 'ਚ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦੇ ਕੋਲੋਂ ਜਿਹੜੀ ਸਾਡੀਆਂ ਹੋਰ ਵੀ ਉਮੀਦਾਂ, ਬਹੁਤ ਉਮੀਦਾਂ, ਸਾਡਾ ਇੱਥੇ ਜ਼ਿਲ੍ਹਾ ਦਾ ਹੈਗਾ ਆਪਣਾ ਹਸਪਤਾਲ ਬਹੁਤ ਵੱਡਾ, ਉਹਦੇ ਵਿੱਚ ਕੁਛ ਹੈਗੀਆਂ, ਮੈਂ ਤਾਂ ਕਹਿੰਦਾ ਵੀ ਉਹਨੂੰ ਪੀ ਜੀ ਆਈ ਦਾ ਦਰਜਾ ਦਿਵਾਉਣ ਲਈ ਆਪਾਂ ਨੂੰ ਜ਼ੋਰ ਲਾਉਣਾ ਚਾਹੀਦਾ, ਕਿਉਂਕਿ ਬਹੁਤ ਵੱਡਾ ਸੌ ਬੈੱਡ ਦਾ ਹਸਪੀਟਲ ਹੈ ਅਤੇ ਕੁਛ ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਆ ਜਿਹਦੇ ਵਿੱਚ ਆਪਾਂ ਨੂੰ ਆਮ ਲੋਕਾਂ ਨੂੰ ਇਹਦਾ ਇਲਾਜ ਵਧੀਆ ਮਿਲ ਸਕੇ। ਅਤੇ ਸਿੱਖਿਆ ਤੇ ਦੂਸਰਾ ਮੈਡੀਕਲ। ਇਹ ਦੋ ਚੀਜ਼ਾਂ ਦੇ ਉੱਤੇ ਕੋਸ਼ਿਸ਼ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਜ਼ੋਰ ਦਵਾਉਣ ਲਈ, ਜਿਹਦੇ ਨਾਲ ਲੋਕਾਂ ਦਾ ਜਿਹੜਾ ਭਲਾ ਹੋ ਸਕੇ। ਇਹਨਾਂ ਕਹਿੰਦਾ ਮੈਂ ਖੁਸ਼ੀ ਮਹਿਸੂਸ ਕਰਦਾ ਕਿ ਅੱਜ ਆ ਸਾਡੇ ਬੱਲੂ ਪ੍ਰਧਾਨ ਜੀ ਹੋ ਗਏ ਤੇ ਮਾਲਵਿੰਦਰ ਸਿੰਘ ਕੰਗ ਹੋ ਗਏ, ਚਮਨ ਜੀ ਹੋ ਗਏ, ਚਾਹੇ ਸਾਡੇ ਬਾਕੀ ਵੀ ਸ੍ਰੀ ਜਲਾਲਪੁਰ ਸਾਹਿਬ ਹੈਗੇ ਜ਼ਿਲ੍ਹਾ ਪ੍ਰਧਾਨ, ਉਹ ਸਾਰੇ ਇਕੱਤਰ ਹੋ ਕੇ ਮੇਰੇ ਘਰੇ ਆਏ ਆ ਤੇ ਮੈਂ ਇਹਨਾਂ ਦੀ ਬਦੌਲਤ ਅੱਜ ਵੱਡਾ ਹੋ ਗਿਆ, ਉੱਚਾ ਹੋ ਗਿਆ ਇਹਨਾਂ ਦੇ ਕਰਕੇ। ਤੇ ਗੁਰੂ ਕਿਰਪਾ ਕਰੇ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਹੀ ਅਸੀਂ ਮਿਲ ਵਰਤ ਰੱਖ ਕੇ ਇਸ ਆਪਣੇ ਜ਼ਿਲ੍ਹੇ ਦਾ, ਆਪਣੇ ਇਲਾਕੇ ਦਾ ਭਲਾ ਕਰਦੇ ਰਹੀਏ। ਇਹਨਾਂ ਕਹਿੰਦਾ ਫਤਿਹ ਜਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।